ਕੋ ਚਲੇ ਤਾ ਉਹ ਜ਼ਿੰਦਗੀ ਦੇ ਨਾਲ ਮਾਤ ਤੇ ਹਾਤਾ ਘਰਾਂ ਇਕੱਠੇ ਨਹੀਂ ਕਰ ਨਹੀਂ ਸੱਜਦਾ ਬੰਨ੍ਹ ਚਲੋ ਕੋਈ ਜੂ ਹੈ ਸੱਥੇ ਮੈਂ ਕਰ ਨਹੀਂ ਸੱਜਦਾ ਬੰਨ੍ਹ ਚਲੋ ਕੋਈ ਜੂ ਹੈ ਸੱਥੇ ਦੇ ਸਾਰਾ ਮੇ ਬਾਣ ਵਿੱਚ ਅੱਜ ਚੱਲ ਛੋੜ ਵੀ ਨਹੀਂ ਦੇ ਨੇ ਮੈਂ ਅੱਖੀ ਵਿੱਚ ਜਲ ਤਹਾਂ ਕੀ ਮੁਖ ਤੋਂ ਕਹਦੇ ਨੇ